ਬੇਨਤੀ, ਤੁਸੀਂ ਆਪਣਾ ਟਾਈਮ ਖਰਾਬ ਕਰਕੇ, ਦਿਹਾੜੀ ਤੋੜ ਕੇ, ਇਹ ਸਾਡੀ ਕਾਲ ਤੇ ਹੀ ਮੰਨ ਲਓ ਜੇ ਆਏ ਖਰਾਬ ਕਰਕੇ ਜਿਹੜੇ ਬੁਲਾਰੇ ਬੋਲਣਾ ਚਾਹੁੰਦੇ ਨੇ।
ਤੇ ਪੰਜਾਂ ਤੋਂ ਤੁਸੀਂ ਸਾਲ ਦੇ ਨਾਲ ਮੁੜ ਕੇ ਕਹਿਣਾ 2.5 ਰੁਪਏ ਦੇ ਦਿਓ, 50 ਪੈਸੇ ਲੱਭਣੇ ਨਹੀਂ ਕਿੱਥੋਂ ਆ। ਇਸ ਕਰਕੇ ਮੇਰੀ ਵੀਰੋ ਬੇਨਤੀ ਆ ਤੁਹਾਨੂੰ, ਜੇ ਕਿਰਾਇਆ ਵਧਣ ਡਿਆ, ਤੁਹਾਡਾ ਹੀ ਵਧਣ ਡਿਆ, ਤੇ ਭਾਵੇਂ ਹੁਣ ਮੈਂ ਫਿਰ ਬੁਖਾਰ ਨਾਲ ਆਵਾਂ, ਭਾ ਭਾ ਕੇ ਤੇ ਫੇਰ ਭਾਵਾਂ ਨਾ ਪਿਆ। ਜਾਓ ਵੀਰੋ, ਬਹਿ ਜਾਓ। ਤੇ ਕਿਰਪਾ ਇੱਕ ਵਾਰ ਬੇਨਤੀ ਵੱਡੇ ਵੀਰ ਵੀ ਕਰਦੇ।
ਮੇਰਾ ਨਾਮ ਰਾਜੂ ਹੈਗਾ ਜੀ, ਪਿੰਡ ਨਾਗਕਲਾਂ ਤੋਂ ਮੈਂ। ਤੇ ਸਾਡੀ ਮਤਲਬ ਇਸ ਯੂਨੀਅਨ ਦੇ ਵਿੱਚ ਇਹੀ ਇਹ ਗੱਲ ਹੈ ਕਿ ਸਾਡੇ ਆਟੋ ਵਾਲੇ ਜਿਹੜੇ ਬੰਦੇ ਸੀ ਕੁਛ ਜਾਂ ਆਟੋ ਰਿਕਸ਼ਾ ਵਾਲੇ, ਉਹ ਕਿ ਕਿਰਾਇਆ ਘੱਟ ਲੈਂਦੇ ਸੀ ਤੇ ਸਾਡੀ ਕਿਰਾਏ ਘੱਟ ਕਰਕੇ ਸਾਡੀ ਜਿਹੜੀ ਕਿ ਅੱਜ ਦੀ ਜਿਹੜੀ ਹੜਤਾਲ ਹੈਗੀ ਹੈ, ਕਿਉਂਕਿ ਡੀਜ਼ਲ ਦੇ ਰੇਟ ਬਹੁਤ ਵੱਧ ਚੁੱਕੇ ਨੇ। ਸਾਡੀਆਂ ਜਿਹੜੀ ਮਸ਼ੀਨਰੀਆਂ ਦੇ ਜਿਹੜੇ ਪੁਰਜੇ ਹੈਗੇ ਆ ਤੇ ਮਿਸਤਰੀ ਤੱਕ ਦੀ ਲੇਬਰ ਵੱਧ ਚੁੱਕੀ ਹੋਈ ਆ। ਠੀਕ ਹੈ ਜੀ, ਇਸ ਕਰਕੇ ਅੱਜ ਦੀ ਇਹ ਜੀ ਸਾਡੀ ਹੜਤਾਲ ਹੈਗੀ ਆ। ਤੇ ਸਾਡੀ ਮਤਲਬ ਇਹੀ ਰਿਕੁਐਸਟ ਹੈਗੀ ਸਾਰਿਆਂ ਨੂੰ ਕਿ ਭਾਈ ਕਿਰਾਇਆ ਤੁਸੀਂ ਪੂਰਾ ਲਿਆ ਕਰੋ ਤੇ ਘੱਟ ਕਿਰਾਇਆ ਨਾ ਲਓ ਤੁਸੀਂ।
ਕਿੰਨੇ ਕਿਰਾਏ ਦੀ ਮੰਗ ਨੂੰ ਲੈ ਕੇ ਤੁਸੀਂ ਹੜਤਾਲ?
ਅਸੀਂ ਸਿਰਫ ਓਨਲੀ 20 ਰੁਪਏ ਦੀ ਸਾਡੀ ਕਿਰਾਏ ਦੀ ਮੰਗ ਹੈਗੀ ਜੇ, ਜ਼ਿਆਦਾ ਅਸੀਂ ਮੰਗ ਕੋਈ ਕਰਦੇ ਨਹੀਂ ਜੇ। ਹਾਂਜੀ।
ਲੇਕਿਨ ਜਿਹੜੇ ਡੇਲੀ ਬੇਸਿਸ ਤੇ ਆਉਂਦੇ, ਉਹਨਾਂ ਕੋਲ ਆਟੋ ਵਾਲੇ 10 ਰੁਪਏ ਵੀ ਲੈ ਲੈਂਦੇ ਆ।
ਹਾਂਜੀ ਹਾਂਜੀ, ਇਸੇ ਮਕਸਦ ਕੇ ਮਤਲਬ ਕਿ ਕੋਈ ਵੀ ਜਿਹੜਾ ਆਟੋ ਵਾਲਾ ਵਾ, ਜੇ ਅਗਰ ਸਾਡਾ ਰੇਟ ਵੱਧਦਾ ਵਾ ਤੇ ਸਾਰਿਆਂ ਵਾਸਤੇ ਹੀ ਹੈਗਾ ਵਾ, ਕਿਉਂਕਿ ਲਾਗੇ ਸਾਡੇ ਪੁਰਾਣੇ ਪਰਿਵਾਰ ਜਿਹੜੇ ਆਪਣੇ ਹੈਗੇ ਆ, ਬੱਚੇ ਵੀ ਪੜ੍ਹਾਉਣੇ ਹੈਗੇ ਆ, ਸਾਰਾ ਕੁਝ ਫੀਸਾਂ ਤੱਕ ਦੇਣੀਆਂ ਹੁੰਦੀਆਂ ਵਾ।
ਇਸੇ
ਮਕਸਦ ਇਹ ਆ ਕਿ ਸਾਰੇ ਦੇ ਇਹਦੇ ਨਾਲ ਹੀ ਆਪਾਂ ਨੂੰ ਵੀ ਚੱਲਣਾ ਪੈਣਾ ਵਾ ਕਿ 20 ਰੁਪਏ ਕਿਰਾਇਆ ਹੀ ਲੈਣਾ ਚਾਹੀਦਾ ਵਾ।
ਇਹ ਹੜਤਾਲ ਕਿੰਨੀ ਦੇਰ ਤੱਕ ਤੁਹਾਡੀ ਰਹੇਗੀ?
ਜਦ ਤੱਕ ਮਤਲਬ ਕਿ ਸਾਡਾ ਮਕਸਦ ਨਹੀਂ ਪੂਰਾ ਹੁੰਦਾ ਜੀ।
ਲੇਕਿਨ ਬਹੁਤ ਸਾਰੇ ਆਟੋ ਸ਼ਹਿਰ ਦੇ ਵਿੱਚ ਚੱਲਦੇ ਵੀ ਪਏ ਆ।
ਉਹ ਬੇਵਕੂਫ ਹੈਗੇ ਆ ਜਿਹੜੇ ਕਿ ਆਟੋ ਚਲਾ ਰਹੇ ਹੈਗੇ, ਕਿਉਂਕਿ ਉਹਨਾਂ ਨੂੰ ਪਤਾ ਵੀ ਹੈਗਾ ਕਿ ਜੀ ਹੜਤਾਲ ਹੈਗੀ ਆ ਤੇ ਫਿਰ ਵੀ ਇਹ ਮਕਸਦ ਚਲਾ ਰਹੇ ਆ, ਇਹ ਵੱਡੀ ਬੇਵਕੂਫੀ ਹੈਗੀ ਜੇ। ਮੰਨ ਲਓ ਅੱਜ ਸਾਡੇ ਨਾਲ ਨਹੀਂ ਖੜਦੇ ਤੇ ਕੱਲ੍ਹ ਨੂੰ ਉਹਨਾਂ ਨਾਲ ਨਹੀਂ ਖੜਾਂਗੇ ਜੀ।
ਇਸ ਸੰਬੰਧੀ ਤੁਸੀਂ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੂੰ ਵੀ ਮਿਲਣ ਜਾ ਰਹੇ ਜਿਹੜਾ ਰੇਟ ਫਾਈਨਲ ਹੋਵੇ?
ਦੇਖੋ ਜੀ, ਅਸੀਂ ਸਾਰਿਆਂ ਨੂੰ ਮਿਲੇ ਹੋਇਆ ਵਾ, ਸਾਡੇ ਪ੍ਰਧਾਨ ਸਾਹਿਬ ਨਾਲ ਸਭ ਨੂੰ ਮਿਲੇ ਹੋਏ ਆ, ਗੱਲਬਾਤ ਸਾਰੀ ਸਾਡੀ ਹੋਈ ਹੋਈ ਆ। ਸਿਰਫ ਇਹੀ ਆ ਕਿ ਲੋਕ ਚੱਲਦੇ ਨਹੀਂ ਪਏ ਹੈਗੇ ਇਸ ਟਾਈਮ ਤੇ।
ਭਾਜੀ, ਕੀ ਨਾਮ ਹੈ ਤੁਹਾਡਾ ਤੇ ਅੱਜ ਦੀ ਜਿਹੜੀ ਹੜਤਾਲ ਦਾ ਕਾਰਨ ਕੀ ਹੈ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਤੀਰਥ ਸਿੰਘ ਘੁਆਲੀ, ਸ਼੍ਰੀ ਗੁਰੂ ਰਾਮਦਾਸ ਆਟੋ ਯੂਨੀਅਨ ਆਲ ਪੰਜਾਬ ਰਾਜ ਜਥੇਬੰਦੀ ਦਾ ਪੰਜਾਬ ਦਾ ਪ੍ਰਧਾਨ ਆ। ਅੱਜ ਦਾ ਜਿਹੜਾ ਸਾਡਾ ਸੱਦਾ ਆ, ਤੁਸੀਂ ਦੇਖਿਆ ਕਿ 1000 1500 ਦੇ ਅੰਦਰ ਬਾਹਰ ਸਾਡੇ ਜਿਹੜੇ ਲੋਕ ਆ, ਆਟੋ ਵਾਲੇ ਤੇ ਬੈਟਰੀ ਵਾਲੇ ਜਿਹੜੇ ਆਏ ਆ, ਉਹਦੇ ਵਿੱਚ ਸਾਡੀ ਮੰਗ ਇੱਕੋ ਹੀ ਹੈ ਕਿ ਅਸੀਂ 20 ਰੁਪਏ ਕਿਰਾਇਆ ਜਿਹੜਾ ਉਹ ਰੈਗੂਲਰ ਲੈਣਾ ਚਾਹੁੰਦੇ ਆ ਤੇ ਸਾਡੇ ਜਿਹੜੇ ਕੁਝ ਲੋਕ ਸਫ਼ਰ ਕਰਨ ਵਾਲੇ ਉਹ 10 ਰੁਪਏ ਦੀ ਗੱਲ ਕਰਦੇ ਆ ਤੇ ਕੁਝ ਲੋਕ ਆਟੋ ਵਾਲੇ ਜਿਹੜੇ ਆ ਉਹ 10 ਰੁਪਏ ਲੈਂਦੇ ਆ ਤੇ ਕੁਝ 20 ਰੁਪਏ ਲੈਂਦੇ ਆ। ਇੱਕੋ ਹੀ ਮਕਸਦ ਹੈ ਕਿ ਸਾਡਾ ਰੈਗੂਲਰ ਕਿਰਾਇਆ ਜਿਹੜਾ ਵਾ ਉਹ 20 ਰੁਪਏ ਓਪਨ ਹੋ ਜੇ ਤੇ ਉਹਦੇ ਨਾਲ ਅਸੀਂ ਆਪਣੇ ਪਰਿਵਾਰ ਦਾ ਜਿਹੜਾ ਪਾਲਣ ਪੋਸ਼ਣ ਕਰਦੇ ਆ ਉਹਦੇ 'ਚ ਸਾਨੂੰ ਥੋੜਾ ਆਸਾਨ ਹੋ ਜਾਵੇ, ਕਿਉਂਕਿ 10 ਰੁਪਏ ਸਵਾਰੀ ਲੈਣ ਦੇ ਨਾਲ ਸਾਡੇ ਪਰਿਵਾਰ ਦੇ ਖਰਚੇ ਨਹੀਂ ਪੂਰੇ ਹੋ ਸਕਦੇ, ਸਾਡੇ ਗੱਡੀਆਂ ਦੇ ਖਰਚੇ ਨਹੀਂ ਪੂਰੇ ਹੋ ਸਕਦੇ। 400-500 ਰੁਪਏ ਦਾ ਤੇਲ ਸਾਡੀ ਗੱਡੀ ਦੇ ਵਿੱਚ ਰੋਜ਼ ਲੱਗਦਾ ਤੇ ਜੇ 400-500 ਰੁਪਈਆ ਅਸੀਂ ਕਮਾਵਾਂਗੇ ਤੇ 400-500 ਦਾ ਤੇਲ ਪਾ ਕੇ ਤੇ ਅਸੀਂ ਘਰੇ ਕੀ ਲੈ ਕੇ ਜਾਵਾਂਗੇ, ਆਪਣੀ ਗੱਡੀ ਦੀ ਕਿਸ਼ਤ ਕਿੱਥੋਂ ਉਤਾਰਾਂਗੇ, ਸਾਡੀ ਗੱਡੀ ਦੀ ਟੁੱਟ ਭੱਜ ਹੁੰਦੀ ਆ ਉਹਦਾ ਸਪੇਅਰ ਪਾਰਟ ਅਸੀਂ ਕਿੱਥੋਂ ਪੂਰਾ ਕਰਾਂਗੇ। ਇਸ ਕਰਕੇ ਸਾਡਾ ਆਟੋ ਵਾਲਾ ਵੀਰ ਜਿਹੜਾ ਉਹ ਆਏ ਦਿਨ ਹੋਰ ਕਰਜ਼ਾਈ ਹੋ ਰਿਹਾ। ਜਦੋਂ ਸਾਡੀ ਗੱਡੀ ਦੇ ਕੋਈ ਇੰਜਣ ਦੀ ਰਿਪੇਅਰ ਨਿਕਲਦੀ ਆ ਤੇ ਸਾਨੂੰ ਵਿਆਜੀ ਪੈਸੇ ਲੈ ਕੇ ਆਪਣੀਆਂ ਗੱਡੀਆਂ ਠੀਕ ਕਰਾਉਣੀਆਂ ਪੈਂਦੀਆਂ। ਜਦੋਂ ਸਾਡੇ ਪਰਿਵਾਰਾਂ ਦੇ ਵਿੱਚ ਕੋਈ ਦੁੱਖ ਸੁੱਖ ਆਉਂਦਾ ਤੇ ਉਦੋਂ ਸਾਨੂੰ ਵਿਆਜੀ ਪੈਸੇ ਚੁੱਕ ਚੁੱਕ ਕੇ ਤੇ ਆਪਣਾ ਜਿਹੜਾ ਉਹ ਟਾਈਮ ਆ ਉਹ ਸਾਰਨਾ ਪੈਂਦਾ। ਇਸ ਕਰਕੇ ਸਾਡੇ ਕੋਲ ਮੁੜ ਕੇ ਉਹ ਕਿਸ਼ਤਾਂ ਵੀ ਉਤਾਰ ਨਹੀਂ ਹੁੰਦੀਆਂ ਤੇ ਸਾਡੀਆਂ ਗੱਡੀਆਂ ਵੀ ਕਈ ਵਾਰੀ ਜਿਹੜੀਆਂ ਏਜੰਸੀਆਂ ਵਾਲੇ, ਬੈਂਕਾਂ ਵਾਲੇ ਚੁੱਕ ਕੇ ਲੈ ਜਾਂਦੇ ਆ।
ਹੁਣ ਵੀਰ ਜੀ, ਮੈਂ
ਸੋ ਇਹ
ਹੁਣ ਕਿਸੇ
ਬੇਨਤੀ ਕਰੂੰਗਾ
ਸਾਡੀ
ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲਬਾਤ ਹੋਈ ਕਿ ਇੱਕ ਰੇਟ ਤੈਅ ਹੋਣਾ ਚਾਹੀਦਾ?
ਮੇਥੀ ਵੀਰ ਜੀ ਦੇ ਨਾਲ, ਉਹਨਾਂ ਦੇ ਘਰ ਦੇ ਵਿੱਚ ਕੋਈ ਉਹ ਦੁੱਖ ਸੁਖਰਾਂਤੀ ਵਾਲੀ ਗੱਲ ਹੋਈ ਹੈ ਔਰ ਉਹਨਾਂ ਜਾਣਾ ਹੈ।
ਦੇਖੋ, ਪ੍ਰਸ਼ਾਸਨ ਦਾ ਜਿਹੜਾ ਇਹਦੇ 'ਚ ਕੋਈ ਰੋਲ ਨਹੀਂ ਹੈ, ਕਿਉਂਕਿ ਇਹ ਪ੍ਰਾਈਵੇਟ ਅਦਾਰਾ। ਪ੍ਰਸ਼ਾਸਨ ਜਿਹੜਾ ਵਾ ਉਹ ਸਿਰਫ ਤੇ ਸਿਰਫ ਇੱਕ ਬੱਸਾਂ ਵਾਲਿਆਂ ਦੀ ਜਾਂ ਟਰੱਕਾਂ ਵਾਲਿਆਂ ਦੀ ਉਹਨਾਂ ਦੇ ਕਿਰਾਏ ਨੂੰ ਤੈਅ ਕਰ ਸਕਦਾ।
ਮੇਥੀ ਵੀਰ ਜੀ ਆਪਣੀ ਵਿਚਾਰ ਸਾਂਝੇ ਕਰਕੇ ਤੁਹਾਡੇ ਨਾਲ ਵੀ ਜਾ ਸਕਦੇ ਆ।
ਇਹ ਪ੍ਰਸ਼ਾਸਨ ਦੇ ਕੋਲੇ, ਪ੍ਰਸ਼ਾਸਨ ਨੂੰ ਅਧਿਕਾਰ ਹੈ, ਪਰ ਇੱਕ ਪ੍ਰਾਈਵੇਟ ਅਦਾਰਾ ਹੈ ਆਟੋ ਵਾਲਾ।
ਮੇਥੀ ਵੀਰ ਜੀ ਆਪਣੇ ਵਿਚਾਰ ਦੱਸਣ ਲਈ ਮਾਈਕ ਤੇ ਆਓ। ਮੇਥੀ ਵੀਰ
ਇਹ ਸਾਡੇ ਆਟੋ ਵਾਲਿਆਂ ਦੀ ਜਿਹੜੀ ਯੂਨੀਅਨਾਂ ਨੇ, ਯੂਨੀਅਨ ਹੀ ਇਹਨੂੰ ਜਿਹੜਾ ਵਾ ਸਾਰੇ ਲੋਕਾਂ ਨੂੰ ਲਾਮਬੰਦ ਕਰਕੇ ਸਮਝਾ ਕੇ ਲੋਕਾਂ ਨੂੰ ਤੇ ਉਹ ਹੀ ਆਪਣੇ ਕਿਰਾਏ ਦਾ ਠੀਕ ਤਰੀਕੇ ਦੇ ਨਾਲ ਇਹ ਆਪਣਾ ਐਲਾਨ ਕਰ ਸਕਦੇ ਆ, ਕਿਉਂਕਿ ਅਸੀਂ ਇਹ ਸਾਰਾ ਕੁਝ ਦੇਖ ਕੇ ਕੀਤਾ ਹੈ ਕਿ 20 ਰੁਪਏ ਕਿਰਾਇਆ ਕੋਈ ਅਸੀਂ ਵੱਖਰਾ ਨਹੀਂ ਕੀਤਾ ਅੱਜ।
ਹੈਲੋ ਵੀਰ ਜੀ, ਮੇਥੀ ਵੀਰ ਜੀ ਤੇ ਇਹ ਜੰਡਿਆਲੇ ਨੂੰ ਜਿਹੜੇ ਸਟੈਂਡ ਤੋਂ ਚੱਲਦੇ ਨੇ ਆਟੋ, ਉਹਨਾਂ ਦੇ ਵਿੱਚ ਪੰਮਾ ਵੀਰ ਜੀ ਵੀ ਨਾਲ ਨੇ ਮੇਥੀ ਦੇ, ਤੇ ਪੰਮੇ ਵੀਰ ਜੀ ਨੂੰ ਵੀ ਬੇਨਤੀ ਕਰੂੰਗਾ ਕਿ ਉਹ ਆਪਣੀ ਵਿਚਾਰ ਸਾਂਝੇ ਕਰਨ ਲਈ ਮਾਈਕ ਤੇ ਆਉਣ।
ਇਹ ਲੋਕਡਾਊਨ ਤੋਂ ਬਾਅਦ ਉਹ 20 ਰੁਪਏ ਚੱਲਦਾ ਪਿਆ, ਪਰ ਉਹ ਲੋਕ ਨੇ ਜਿਨ੍ਹਾਂ ਲੋਕਾਂ ਨੇ ਆਪਣੇ ਆਪ ਇਹ ਕਿਰਾਇਆ ਘਟਾ ਲਿਆ। ਸਾਡੇ ਆਟੋ ਵਾਲੇ ਭਰਾਵਾਂ ਨੇ, ਬੈਟਰੀ ਵਾਲਿਆਂ ਨੇ ਰਲ ਕੇ ਜਿੱਦਬਾਜੀ ਦੇ ਨਾਲ ਉਹਨਾਂ ਦੇ ਨਾਲ ਦੀ ਨਾਲ ਸਾਡੇ ਬੱਸ ਵਾਲੇ ਵੀਰ ਵੀ ਵਿੱਚੇ ਆ ਜਾਂਦੇ ਆ, ਕਿਉਂਕਿ ਜਦੋਂ ਅਸੀਂ ਘੱਟ ਕਿਰਾਇਆ ਚੁੱਕਦੇ ਆ ਤੇ ਸਵਾਰੀ ਬੱਸ ਤੇ ਨਹੀਂ ਬੈਠਦੀ, ਤੇ ਜੇ ਬੱਸ ਤੇ ਬੈਠਦੀ ਉਹ ਕਿਰਾਇਆ ਪੂਰਾ ਲੈਂਦੇ ਆ, ਤੇ ਇਸ ਕਰਕੇ ਸਵਾਰੀ ਜਿਹੜੀ ਉਹ ਫੇਰ ਮੁੜ ਕੇ ਟੈਂਪੂ ਵੱਲ ਆ ਜਾਂਦੀ ਹੈ ਤੇ ਬੱਸਾਂ ਵਾਲਿਆਂ ਨੂੰ ਵੀ ਜਿਹੜਾ ਇਹਦੇ ਨਾਲ ਘਾਟਾ ਪੈਂਦਾ, ਸਾਡੇ ਆਟੋ ਵਾਲਿਆਂ ਨੂੰ ਵੀ ਪੈ ਗਿਆ, ਸਾਡੇ ਬੈਟਰੀ ਵਾਲਿਆਂ ਨੂੰ ਵੀ।
ਪੰਮਾ ਵੀਰ ਜੀ ਤੇ ਮੇਥੀ ਵੀਰ ਜੀ।
ਸੋ ਸਾਡਾ ਜਿਹੜਾ ਇਹੀ ਹੈ ਵੀ 20 ਰੁਪਏ ਕਿਰਾਇਆ ਜਿਹੜਾ ਓਪਨ ਕੀਤਾ ਜਾਵੇ।
ਪੂਰਨ ਤੌਰ ਤੇ ਅੱਜ ਆਟੋ ਹੜਤਾਲ ਨਹੀਂ ਹੋਈ, ਸ਼ਹਿਰ ਦੇ ਵਿੱਚ ਬਹੁਤ ਸਾਰੇ ਆਟੋ ਚੱਲਦੇ ਪਏ ਆ, ਕੀ ਗੱਲ ਸਹਿਮਤੀ ਨਹੀਂ ਬਣ ਪਾਈ ਆਪਸ 'ਚ ਯੂਨੀਅਨਾਂ ਦੀ?
ਚਲੋ, ਜਿਨ੍ਹਾਂ ਦਾ ਨਾਂ ਅਨਾਉਂਸ ਕੀਤਾ ਸੀ ਉਹ ਵੀਰ ਸ਼ਾਇਦ
ਅਸੀਂ ਇਹ ਗੱਲ ਪਹਿਲਾਂ ਵੀ ਕਰ ਚੁੱਕੇ ਹਾਂ ਜੀ, ਪੰਜ ਗੱਡੀਆਂ ਤੇ ਅਨਾਉਂਸਮੈਂਟ ਕੀਤੀ ਹੈ ਇਹ ਸਾਰੇ ਲੋਕ ਯੂਨੀਅਨ ਦਾ ਹਿੱਸਾ ਨਹੀਂ ਹੈ।
ਹੁਣ ਮੈਂ ਰਵੀ ਅਟਾਰੀ
ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਨਾਲ ਜਦੋਂ ਲਿਖਤੀ ਦਿੱਤਾ ਹੈ, ਉਹਦੇ 'ਚ ਵੀ ਇਹ ਗੱਲ ਕਹੀ ਹੈ ਕਿ ਸਾਰੇ ਲੋਕ ਯੂਨੀਅਨ ਦਾ ਹਿੱਸਾ ਨਹੀਂ ਹੈ, ਕਿਉਂਕਿ ਯੂਨੀਅਨ ਉਹ ਆ ਜਿਹੜੇ ਲੋਕਾਂ ਨੂੰ ਆਪ ਇਹ ਜਿਹੜੇ ਲੋਕ ਆਏ ਆ, ਇਹ ਆਪਣੀ ਮਰਜ਼ੀ ਦੇ ਨਾਲ ਆਏ ਆ ਤੇ ਇਹ ਲੋਕ ਇਸ ਗੱਲ ਨੂੰ ਲੈ ਕੇ ਆਏ ਆ ਕਿ ਸਾਡੇ ਅੱਜ ਕਿਰਾਏ ਦਾ ਵਾਧਾ ਹੋਣਾ, ਨਾ ਕਿ ਇਹਨਾਂ ਨੂੰ ਜੋਰਾ ਜਬਰੀ ਲਿਆਂਦਾ ਗਿਆ। ਜਿਹੜੇ ਲੋਕ ਜੋਰਾ ਜਬਰੀ ਡੱਕਦੇ ਪਏ ਆ, ਸਾਨੂੰ ਇਦਾਂ ਦੀਆਂ ਖਬਰਾਂ ਵੀ ਆਈਆਂ ਨੇ, ਪਰ ਅਸੀਂ ਅਧਿਕਾਰੀਆਂ ਨੂੰ ਇਹ ਗੱਲ ਕਹੀ ਹੈ ਕਿ ਯੂਨੀਅਨ ਵੱਲੋਂ ਕੋਈ ਕਿਸੇ ਨੂੰ ਇਦਾਂ ਦੀ ਹਦਾਇਤ ਨਹੀਂ ਦਿੱਤੀ ਜਾਂਦੀ ਕਿ ਜੋਰਾ ਜਬਰੀ ਡੱਕ ਕੇ ਕਿਸੇ ਨੂੰ ਲਿਆਂਦਾ ਜਾਵੇ, ਕਿਉਂਕਿ ਲੋਕੀ ਆਪਣੀ ਸੋਚ ਬਦਲਣ।
ਅਗਰ ਤੁਹਾਡੀ ਯੂਨੀਅਨ ਦੀ 20 ਰੁਪਏ ਕਿਰਾਇਆ ਫਾਈਨਲ ਹੋ ਜਾਂਦਾ ਤੇ ਦੂਸਰੇ ਜਿਹੜੇ ਬਾਹਰ ਚੱਲ ਰਹੇ ਉਹ 10 ਰੁਪਏ ਚ ਲੈਂਦੇ, ਤੇ ਫਿਰ ਕਿੱਥੇ ਸਹਿਮਤੀ ਬਣੇਗੀ?
ਉਹਦੇ ਲਈ ਇਹ ਆ ਕਿ ਸਹਿਮਤੀ ਤਾਂ ਬਣਦੀ ਨਹੀਂ ਆ ਜੀ, ਸਹਿਮਤੀ ਨਹੀਂ ਬਣਦੀ, ਕਿਉਂਕਿ ਉਹਨਾਂ ਲੋਕਾਂ ਨੂੰ ਆਪਣੀ ਸੋਚ ਬਦਲਣੀ ਪਊਗੀ। ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਇਹ ਕਿਰਾਇਆ ਨਹੀਂ ਵੱਧਦਾ ਤੇ ਫਿਰ ਕੀ ਹੋਏਗਾ ਕਿ ਜਿਹੜੇ ਲੋਕ 10-20 ਰੁਪਏ ਲੈਂਦੇ ਆ 20, ਫਿਰ ਉਹ 20 20 ਵਾਲੇ ਜਿਹੜੇ ਆ 10 ਰੁਪਈਆਂ ਤੇ ਆ ਜਾਣਗੇ ਤੇ ਇਹ ਦੇਣ ਉਹਨਾਂ ਲੋਕਾਂ ਦੀ ਹੋਊਗੀ ਜਿਹੜੇ ਸੜਕਾਂ ਤੇ ਚਲਾ ਰਹੇ ਆ, ਕਿਉਂਕਿ ਇਹਦੇ ਜ਼ਿੰਮੇਵਾਰ ਉਹ ਲੋਕ ਹੋਣਗੇ ਜਿਨ੍ਹਾਂ ਲੋਕਾਂ ਦੀ ਅੱਜ ਤੱਕ ਸਮਝ ਹੀ ਨਹੀਂ ਬਣੀ। ਹਰ ਬੰਦਾ ਜਿਹੜਾ ਉਹ ਅੱਗੇ ਨੂੰ ਵੱਧਦਾ ਹੈ, ਪਰ ਸਾਡੇ ਜਿਹੜੇ ਆਟੋ ਵਾਲੇ ਆ ਉਹ ਪਿੱਛੇ ਨੂੰ ਜਾ ਰਹੇ ਆ। ਇਸ ਕਰਕੇ ਇਹਦੇ ਜ਼ਿੰਮੇਵਾਰ ਵੀ ਉਹੀ ਲੋਕ ਹੋਣਗੇ। ਜਥੇਬੰਦੀ ਨੇ ਇਹਦੇ ਕਾਲ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ, 3 ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ 40% ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ 2500 ਰੁਪਏ ਦੇ ਵਿੱਚ ਕਰਵਾ ਸਕਦੇ ਹੋ।
ਫੇਸ਼ੀਅਲ 400 ਰੁਪਏ 'ਚ, ਥ੍ਰੈਡਿੰਗ 40 ਰੁਪਏ 'ਚ, ਫੁੱਲ ਆਰਮ ਵੈਕਸ 100 ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ 4999 ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫੀਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, fashion shades, sticks, root touch up, frosting, 3D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.